ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਆ ਨਾ, ਟਾਈਮ ਜਿਹੜਾ ਸਾਢੇ ਦਸ ਪੌਣੇ ਗਿਆਰਾਂ ਹੋ ਗਏ। ਤੇ ਰੁਮਾਲ ਆਪਾਂ ਚੱਲਦੇ ਹਾਂ ਭੋਗ ਤੇ। ਤੁਸੀਂ ਕਹੋਗੇ ਵੀ ਰੋਜ਼ ਹੀ ਭੋਗ ਤੇ ਪੁੱਛ ਲਈ, ਸਾਨੂੰ ਨਾ ਭੋਗਾਂ ਦਾ ਬੜਾ ਰਹਿੰਦਾ ਵਾ।
ਆਪਣਾ ਪੰਜਾਹ ਲੱਖ ਰੁਪਈਆ ਹੈ, ਵੀਹ ਲੱਖ।
ਚਲੋ ਸਾਡੀ ਵੀ ਬਣਾ ਦੇ ਭੈਣ ਦੇ ਇਹਦੇ ਵਿੱਚੋਂ
ਸਾਰੀ ਬਣਾਉਣਗੇ, ਹਜੇ ਇਹਨਾਂ ਕੋਲ ਹੀ ਨਹੀਂ ਕੁਛ। ਮੰਦਰਾ ਵੱਧ ਹੋਣਗੇ।
ਸਾਡੀ ਜੋਤ ਦੇ ਵਿੱਚ ਹੋਵੇਗਾ, ਤੇਰੇ ਨਾਲ ਅਸੀਂ ਵਾਅਦਾ ਕਰਦੇ ਹਾਂ। ਪਰ ਜਦੋਂ ਬਾਹਰਲੇ ਦੀ ਗੱਲ ਆਉਣਾ ਕਰਦੀ, ਆਪਾਂ ਵੇਖਣਾ ਕਰ ਲਈਏ, ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕੀਰਤਪੁਰ ਦੀ ਧਰਤੀ ਤੇ
ਹੁਣ ਤੂੰ ਜਾ ਕੇ ਕਰਦੀ ਚੰਗਾ ਮੈਨੂੰ।
ਜਿਸ ਵੇਲੇ ਬਾਬਾ ਬੁੱਢਣ ਸ਼ਾਹ ਦੇ ਨਾਲ ਮਿਲਾਪ ਹੋਣਾ ਕਰਦਾ ਹੈ, ਤਾਂ ਉਸ ਵੇਲੇ ਬਾਬਾ ਬੁੱਢਣ ਸ਼ਾਹ ਦੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਦੁੱਧ ਦਾ ਵਾਟਾ ਲੈ ਕੇ ਆਉਣਾ ਕਰਦੇ
ਮੈਂ ਤਾਂ ਹੋਰਾਂ
ਆ ਜੀ ਮੇਰੇ ਕੋਲ ਕੱਲ ਨੂੰ ਮੈਂ ਤੇਰੀ ਵੇਟ ਕਰੂੰਗੀ।
ਮੇਰੀ ਗੱਲ ਸੁਣਾ, ਜੇ ਤਾਂ ਮੈਂ ਆਈ ਫਿਰ ਤਾਂ ਮੈਂ ਜ਼ਰੂਰ ਆਉਂਗੀ, ਜੇ ਮੇਰਾ ਮੁੰਡਾ ਇਕੱਲਾ ਆਇਆ ਫਿਰ
ਤੇਰੀ ਯਾਦ ਹੈਗਾ ਵੀ ਆਊਂਗੀ।
ਮੈਨੂੰ ਸਾਡੇ ਅੱਛਾ ਪੂਰਾ ਟਾਈਮ ਹੋਇਆ ਤਾਂ ਕਰਕੇ ਮੈਨੂੰ ਥੋੜਾ ਜਿਹਾ।
ਸਮਗਰੀ ਤੁਮਰੈ ਸੂਤਰ ਤੁਮ ਤੇ ਹੋਏ ਸੋ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਨਾਨਕ ਦਾਸ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ।
ਹੈਂ? ਲਓ ਜੀ, ਆਪਾਂ ਨਾ ਭੋਗ ਤੋਂ ਆ ਗਏ, ਆਪਾਂ ਆ ਕੇ ਚਾਹ ਚੂ ਬਣਾ ਲਈ। ਆਪਾਂ ਆ ਗਏ ਸੀਗੇ ਦੋ ਸਵਾ ਕੁ ਦੋ ਵਜੇ ਘਰੇ ਆ ਗਏ ਸੀਗੇ। ਤੇ ਹੁਣ ਆਪਾਂ ਨਾ ਚੀਰਦੇ ਹਾਂ ਸਬਜ਼ੀ, ਆਪਾਂ ਗਾਜਰਾਂ ਧੋਨੇ ਆ, ਆਪਾਂ ਬਣਾਵਾਂਗੇ ਅੱਜ ਗਾਜਰਾਂ ਮਟਰ। ਕੱਪੜੇ ਪਏ ਸੀ ਕੁਛ ਆਪਣੇ ਸਵੇਰ ਦੇ ਮਸ਼ੀਨ 'ਚ, ਕੁਛ ਕੁ ਆਪਾਂ ਧੋ ਗਏ ਸੀਗੇ, ਕੁਛ ਆਪਣਾ ਵਿੱਚ ਸੁੱਟ ਗਏ ਸੀ। ਆਪਾਂ ਜਾਂਦੇ ਬਣਾ ਕੇ ਗਏ ਸੀਗੇ। ਆਹ ਦੇਖੋ ਮਸ਼ੀਨ ਚੱਲੀ ਜਾਂਦੀ ਆ ਤੇ ਸੁੱਕਣ ਵਾਲੇ 'ਚ ਪਾਤੇ ਆਪਾਂ ਨੇ, ਲਾ ਤੇ। ਚਲੋ ਕੱਪੜੇ ਸੁੱਕ ਜਾਂਦੇ, ਫਿਰ ਆਪਾਂ ਕੱਢ ਕੇ ਤਾਰ ਤੇ ਪਾ ਦਿੰਨੇ ਆ। ਫਿਰ ਆਪਾਂ ਅੱਜ ਮੱਝਾਂ ਆਪਾਂ ਜਲਦੀ ਬੰਨ੍ਹਤੀਆਂ ਸੀਗੀਆਂ, ਕਿਉਂਕਿ ਮੈਥੋਂ ਕੱਲੀ ਤੋਂ ਨਾ ਫਿਰ ਸੈੱਟ ਨਹੀਂ ਆਉਂਦੀਆਂ ਹੈਗੀਆਂ। ਫਿਰ ਉੱਧਰ ਦੂਸਰੇ ਕਿੱਲਿਆਂ ਤੇ ਬੰਨਣੇ ਹੁੰਦੇ ਨੇ ਨਾ ਆਪਣੇ ਕਟਰੂ, ਉਹ ਕਰਕੇ ਫਿਰ ਇਹਨਾਂ ਨੂੰ ਹਲੇ ਸੁਭਾਅ ਨਹੀਂ ਹੈਗਾ। ਦੋ ਚਾਰ ਦਿਨਾਂ 'ਚ ਇਹਨਾਂ ਨੂੰ ਸੁਭਾਅ ਪੈ ਜਾਊਗਾ, ਫਿਰ ਤਾਂ ਇਕੱਲੇ ਵੀ ਬੰਨ੍ਹਿਆ ਕਰਾਂਗੇ। ਇਸ ਕਰਕੇ ਹਲੇ ਥੋੜ੍ਹੀ ਜਿਹੀ ਧੁੱਪਾਂ ਤੁਹਾਨੂੰ ਦਿਖਾਉਂਦੇ ਆਪਾਂ। ਆਹ ਦੇਖੋ, ਉਹ ਆਪਣੇ ਨਾ ਦੋ ਕਟਰੂਆਂ ਨੂੰ ਕੱਟੀ ਤੇ ਕੱਟੇ ਨੂੰ ਧੁੱਪ ਹੈਗੀ ਤੇ ਆਪਾਂ ਜਲਦੀ ਬੰਨਤੇ ਅੱਜ ਆਪਾਂ, ਅੱਧਾ ਘੰਟਾ ਧੁੱਪ ਆ ਰਹੀ ਹੈ ਜਿੰਨਾ। ਦੂਸਰੇ ਮੱਝਾਂ ਬੰਨਤੀਆਂ ਆਪਾਂ। ਫਿਰ ਨਾ ਇੱਧਰ ਹੀ ਆਹ ਕਿੱਲੇ ਤੇ ਜਾਂਦੀਆਂ ਨੇ ਮੱਝਾਂ ਇਹ ਆਪਣੇ ਕਟਰੂ ਵੱਡੇ, ਆਹ ਛੋਟੇ ਕਟਰੂ ਖਾਈ ਜਾਂਦੇ ਨੇ ਕੱਖ ਆਪਣੇ। ਉਹ ਰੱਸਾ ਦੇਖੋ ਕਿੱਡਾ ਵੱਡਾ ਲਮਕੀ ਜਾਂਦਾ ਗਲ 'ਚ। ਆਪਾਂ ਸੰਗਲੀਆਂ ਪਾਉਂਦੇ ਅੱਜ ਇਹਨਾਂ ਦੇ ਲਿਆ ਕੇ। ਇਹ ਬੈਠਾ ਛੋਟਾ ਹੀ ਹਜੇ ਕੱਖ ਘੱਟ ਖਾਂਦਾ ਗਾ, ਛੋਟਾ ਕੱਟਾ ਉਹ ਕੱਟੀ ਖਾ ਲੈਂਦੀ, ਇਹ ਮਹੀਨੇ ਤੋਂ ਛੋਟਾ ਗਾ। ਲਈ ਮੱਝਾਂ ਆਪਣੀਆਂ ਬੰਨੀਆਂ, ਫਿਰ ਆਪਾਂ ਦਾਣਾ ਦੂਣਾ ਭਿਉਂ ਦਾਂਗੇ। ਹੁਣ ਤਾਂ ਇਹਨਾਂ ਨੂੰ ਵੀ ਵਧੀਆ ਸੁਭਾਅ ਪੈ ਗਿਆ ਕੱਖ ਖਾਣ ਦੇ। ਪਹਿਲਾਂ ਨਾ ਇੱਧਰ ਇਹ ਉਪਰਾ ਕਰਦੇ, ਦੋ ਦਿਨ ਇਹਨਾਂ ਨੇ ਕੱਖ ਨਹੀਂ ਖਾਧੇ ਹੈਗੇ। ਦੇਖੋ ਹੁਣ ਵਧੀਆ ਖਾਈ ਜਾਂਦੇ ਨੇ। ਉਹ ਬੁਰਾ ਜਿਹਾ ਕੱਟਾ ਆਪਣੀ ਝੁੱਟੇ ਦੇਖੋ, ਇਹਨਾਂ ਨੂੰ ਧੁੱਪ ਆ ਜੇ ਬਸ ਹੁਣ ਪਰਛਾਵਾਂ ਢਲੀ ਜਾਊਗਾ, ਫਿਰ ਨਾ ਪਰਛਾਵਾਂ ਢਲ ਜੂ, ਫਿਰ ਛਾਂ ਆਈ ਜਾਊਗੀ। ਹੁਣ ਅੱਧਾ ਕੁ ਘੰਟਾ ਇੱਥੇ ਆਪਣੇ ਰਹੂਗੀ ਧੁੱਪ। ਚਲੋ ਜੀ ਆਪਾਂ ਸਬਜ਼ੀ ਸੁਬਜੀ ਧੋ ਦੀ, ਆਪਾਂ ਧੋਨੇ ਆ ਗਾਜਰਾਂ ਅੱਜ ਲਿਆਂਦੀ ਸੀ ਆਪਣੇ ਗਾਜਰਾਂ, ਤੇ ਇੰਨੇ 'ਚ ਕੱਪੜੇ ਸੁੱਕ ਜਾਣਗੇ, ਫਿਰ ਆਪਾਂ ਕੱਪੜੇ ਸੁੱਕਣੇ ਪਾਉਣੇ ਆ। ਚਲੋ ਫਿਰ ਜਾਏ ਸਾਰਿਆਂ ਨੂੰ ਮਿਲਿਆ ਹੀ। ਛੋਟੀ ਭੈਣ ਨਹੀਂ ਆਈ ਸੀ, ਬਟ ਮੈਥੋਂ ਛੋਟੀ ਆਈ ਸੀ, ਸਾਰਿਆਂ ਤੋਂ ਛੋਟੀ ਨਹੀਂ ਆਈ ਕਿਉਂਕਿ ਇੱਕ ਤਾਂ ਕਾਫੀ ਦੂਰ ਪੈ ਜਾਂਦਾ ਸੀ ਉਹਨੂੰ ਹੀ, ਇੱਕ ਫਿਰ ਸ਼ਾਮ ਨੂੰ ਮੁੜ ਕੇ ਜਾਣ ਦਾ ਔਖਾ ਸੀਗਾ। ਅਸੀਂ ਦੋਨੋਂ ਚੱਲੀਆਂ ਗਈਆਂ ਸੀਗੀਆਂ। ਚਲੋ ਜੀ ਆਪਾਂ ਜਾਏ ਸਾਰਿਆਂ ਨੂੰ ਮਿਲ ਆਏ, ਪਰਿਵਾਰ ਨਾਲ ਦੁੱਖ ਸੁੱਖ ਸਾਂਝਾ ਕਰੇ। ਕੁਛ ਉਮਰ ਤਾਂ ਉਹਨਾਂ ਦੀ ਵਾਹਵਾ ਹੋ ਗਈ ਸੀਗੀ ਜੀ, ਤੇ ਬਵਾਨ ਕੱਢਿਆ ਸੀਗਾ। ਓਹੋ ਮੈਂ ਤਾਂ ਭੁੱਲ ਗਈ ਇਹਨਾਂ ਤੋਂ ਲਿਆਉਣਾ ਬਵਾਨ ਦਾ ਰੁਪਈਆ। ਮੇਰੇ ਯਾਦ ਸੀਗਾ, ਮੈਂ ਕਿਹਾ ਚਲੋ ਜਦੋਂ ਮੈਂ ਨਾ ਪਿੰਡ ਗਈ ਮੈਂ ਮੰਮੀ ਨੂੰ ਕਹੂੰਗੀ ਵੀ ਮੈਨੂੰ ਨਾ ਇੱਕ ਬਵਾਨ ਦਾ ਠੋਲੂ ਦਿਓ, ਕੁਛ ਵੀ ਕੋਈ ਹੋਇਆ ਦਸੀ ਪੰਜੀ ਤੇ ਵੀ ਆਪਾਂ ਲੈ ਕੇ ਆਵਾਂਗੇ, ਕਹਿੰਦੇ ਹੁੰਦੇ ਨੇ ਚੰਗੀ ਹੁੰਦੀ ਆ। ਸਾਡੇ ਨਾ ਦਾਦੀ ਜੀ ਦਾ ਬਵਾਨ ਕੱਢਿਆ ਸੀ, ਆ ਹੋ ਗਏ ਦੋ ਕੁ ਮਹੀਨੇ ਉਦੋਂ ਡੈਥ ਹੋ ਗਈ ਸੀ ਉਹਨਾਂ ਦੀ। ਉਦੋਂ ਵੀ ਮੇਰੇ ਯਾਦ ਨਹੀਂ ਆਇਆ, ਅਸੀਂ ਅੰਦਰ ਸੀਗੀ, ਹੋਰ ਤਾਂ ਉਹਨਾਂ ਨੇ ਸਭ ਨੇ ਚੁਗਲੇ ਸੀ, ਕਹਿੰਦੇ ਵੀ ਇਹ ਚੱਕਣਾ ਵਧੀਆ ਹੁੰਦਾ ਗਾ ਬਵਾਨ ਦਾ ਪੈਸਾ ਰੱਖਣਾ। ਤੇ ਉਦੋਂ ਵੀ ਨਹੀਂ ਮੈਥੋਂ ਤਾਂ ਜੀ ਆਪਣੇ ਇੱਥੋਂ ਚੱਕਿਆ ਗਿਆ। ਤੇ ਚਲ ਆਪਾਂ ਪਿੰਡੋਂ ਮੰਗਵਾਵਾਂਗੇ, ਉਹਨਾਂ ਕੋਲੇ ਰੱਖਿਆ ਹੋਇਆ ਹੋਊਗਾ। ਮੰਮੀ ਨੂੰ ਕਹਾਂਗੇ ਵੀ ਸਾਨੂੰ ਇੱਕ ਪੈਸਾ ਦੀ ਬਵਾਨ ਦਾ। ਚਲੋ ਜੀ ਆਪਾਂ ਨਾ ਗਾਜਰਾਂ ਧੋ ਦਈਏ, ਦਿਨ ਜਿਹੇ ਨਾ ਹੋਈ ਹੋਏ ਪਏ ਨੇਗੇ। ਹੁਣ ਤਾਂ ਧੁੱਪ ਹੋਇਆ ਹੈਗੀ ਆ, ਤਿੰਨ ਵੱਜ ਗਏ, ਫਿਰ ਵੀ ਕੱਪੜੇ ਸੁੱਕ ਜਾਣਗੇ ਵਧੀਆ। ਧੁੱਪ ਕ ਮਸ਼ੀਨ 'ਚ ਸੁਕਾ ਕੇ ਪਾ ਦਾਂਗੇ, ਦਿਨ ਕਾਫੀ ਵੱਡੇ ਹੋ ਗਏ, ਛੇ ਸਾਢੇ ਛੇ ਦਿਨ ਛਿਪਦਾ। ਲੋ ਜੀ ਆਹ ਪਈਆਂ ਨੇ ਆਪਣੀਆਂ ਗਾਜਰਾਂ, ਆਪਾਂ ਗਾਜਰਾਂ ਧੋਈਏ। ਗਾਜਰਾਂ ਤੋਂ ਗਾਜਰਾਂ ਕਾਫੀ ਨੇ, ਥੋੜ੍ਹੀਆਂ ਆਪਾਂ ਕਿਸੇ ਨੂੰ ਦੇ ਦਾਂਗੇ। ਹੁਣ ਨਾ ਕੁਛ ਥੋੜ੍ਹੇ ਜਿਹੇ ਹੁਣ ਬੇਮੌਸਮੀ ਜਿਹੇ ਹੋਣ ਲੱਗ ਗਈਆਂ ਗਾਜਰਾਂ। ਖੈਰ ਖੇਤ ਵਾਲੀਆਂ ਗਾਜਰਾਂ ਤਾਂ ਜੇ ਵਧੀਆ ਨੇਗੀਆਂ, ਵਧੀਆ ਰਸ ਵਾਲੀਆਂ ਨੇਗੀਆਂ। ਥੋੜ੍ਹੀ ਜਿਹੀ ਉਹਨਾਂ ਵੀ ਜਿਵੇਂ ਰੁੱਤ ਦੇ ਹਿਸਾਬ ਨਾਲ ਗਾਜਰਾਂ ਦੀ ਸਬਜ਼ੀ ਚੰਗੀ ਜਿਹੀ ਘੱਟ ਲੱਗੂਗੀ, ਉਨੀ ਟੇਸਟੀ ਨਹੀਂ ਬਣਦੀ ਗੀ ਜਿੰਨੀ ਆਪਾਂ ਸਰਦੀਆਂ 'ਚ ਬਣਾਉਣੇ ਹੈਗੇ। ਤੇ ਕੁਛ ਆਪਾਂ ਮਟਰ ਪਾ ਲਾਂਗੇ, ਕੁਛ ਆਪਾਂ ਗਾਜਰਾਂ। ਚਲੋ ਆਪਾਂ ਗਾਜਰਾਂ ਦੀ ਸਬਜ਼ੀ ਬਣਾਈਏ, ਕਰੀਏ ਤਿਆਰੀ ਹੌਲੀ ਹੌਲੀ। ਹੁਣ ਤੋਂ ਲੱਗਾਂਗੇ, ਘੰਟਾ ਲੱਗ ਜੂਗਾ ਆਪਾਂ ਨੂੰ ਛਿੱਲਣ ਛੁੱਲਣ ਤੇ, ਫਿਰ ਵਿੱਚ ਤੇ ਆਪਣੇ ਕੱਪੜੇ ਸੁੱਕ ਗਏ, ਆਪਾਂ ਕੱਪੜੇ ਤਾਰ ਤੇ ਪਾ ਕੇ ਆਉਂਦੇ ਹਾਂ। ਚਲੋ ਜੀ ਆਪਾਂ ਗਾਜਰਾਂ ਧੋ ਕੇ ਧਰ ਦਈਏ, ਫਿਰ ਆਪਾਂ ਚੀਰਦੇ ਹਾਂ। ਹੋ ਜੀ ਆਪਾਂ ਗਾਜਰਾਂ ਧੋ ਦਈਏ।
ਗਾਜਰਾਂ ਨਾ ਹਜੇ ਵਧੀਆ ਪਈਆਂ ਨੇ, ਮੌਸਮ ਠੰਡਾ ਜਿਹਾ ਹੋ ਗਿਆ, ਜਦੋਂ ਧੁੱਪਾਂ ਪੈਣ ਲੱਗ ਗਈਆਂ ਨਾ ਫਿਰ ਇਹ ਰਸ ਮੋੜ ਜਿਹੀਆਂ ਹੋ ਜਾਣਗੀਆਂ। ਹਜੇ ਆਪਣੇ ਗਾਜਰਾਂ ਕਾਫੀ ਖੜੀਆਂ ਨੇ ਖੇਤ। ਜਦੋਂ ਇਹ ਰਸ ਮੋੜ ਹੋ ਜਾਣ ਨਾ, ਉਦੋਂ ਇਹਨਾਂ ਦਾ ਮਠਿਆਸ ਜਿਹਾ ਘੱਟ ਜਾਂਦਾ। ਉਹਦਾ ਕੀ ਕਰਿਆ ਕਰੋ, ਜਿਹੜੀਆਂ ਭੈਣਾਂ ਕਹਿੰਦੇ ਨੇ ਵਧੀਆ ਨਹੀਂ ਲੱਗਦੀ ਸਾਨੂੰ ਸਬਜ਼ੀ ਗਾਜਰਾਂ ਦੀ, ਉਹਦੇ ਨਾਲ ਥੋੜ੍ਹੀ ਜਿਹੀ ਵਿੱਚ ਜਮੈਣ ਪਾ ਲਿਆ ਕਰੋ, ਕੁਛ ਨਾ ਅੱਧੀ ਕੁ ਕੜਛੀ ਖੰਡ ਦੀ ਪਾ ਲਿਆ ਕਰੋ, ਫਿਰ ਜਮਾਂ ਇਸ ਤਰ੍ਹਾਂ ਬਣ ਜਾਂਦੇ ਜਿਵੇਂ ਆਪਾਂ ਸਰਦੀ ਵਾਲੀ ਸਬਜ਼ੀ ਬਣਾਉਂਦੇ ਹੁੰਦੇ ਹਾਂ। ਅਸੀਂ ਐਵੇਂ ਕਰਦੇ ਹਾਂ, ਕਾਫੀ ਟਾਈਮ ਤੱਕ ਸਬਜ਼ੀ ਬਣਾਉਂਦੇ ਰਹਿੰਦੇ ਜੀ ਆਪਾਂ ਗਾਜਰਾਂ ਦੀ, ਤੇ ਥੋੜ੍ਹੀ ਜਿਹੀ ਆਪਾਂ ਖੰਡ ਪਾ ਲੈਂਦੇ ਹਾਂ ਵਿੱਚ ਉਹਦੇ, ਵਧੀਆ ਟੇਸਟ ਬਦਲ ਜਾਂਦਾ ਜੀ ਸਬਜ਼ੀ ਦਾ ਫਿਰ। ਕਿਉਂ ਇਹ ਗਰਮੀ ਵਾਲੀ ਸਬਜ਼ੀ ਤਾਂ ਕਾਫੀ ਟਾਈਮ ਨੂੰ ਹੋਣਗੇ ਹਜੇ, ਬੇਲਾਂ ਬੁੱਲਾਂ ਹੁਣ ਲਾਈਆਂ ਨੇਗੀਆਂ, ਹਜੇ ਮਹੀਨਾ ਡੇਢ ਮਹੀਨੇ ਤੱਕ ਹੋਣਗੀਆਂ। ਉਦੋਂ ਤਾਂ ਹਾੜੀ ਵੱਢੀ ਜਾਊਗੀ ਆਪਣੀ, ਜਦ ਨੂੰ ਕੱਦੂ ਕੁੱਦੂ ਆਉਣ ਲੱਗਦੇ ਨੇਗੇ, ਫਿਰ ਆਪਾਂ ਨੂੰ ਥੋੜ੍ਹੇ ਕੁ ਦਿਨ ਹੋ ਜਾਂਦਾ ਗਾ। ਗੋਭੀ ਆਪਣੇ ਖੇਤ ਖਤਮ ਹੋ ਗਈ। ਗੋਭੀ ਦਾ ਪਤਾ ਕੀ, ਇਕੱਠੀ ਹੋ ਜਾਂਦੀ ਹੈ ਸਾਰੀ ਇੱਕ ਲਖਤ, ਫਿਰ ਜਾਂ ਤਾਂ ਨਿਸਰ ਜਾਂਦੀ ਹੈ, ਨਹੀਂ ਆਪਾਂ ਨੂੰ ਫਿਰ ਵੱਧ ਲਿਆਉਣੀ ਪੈਂਦੀ। ਫਿਰ ਆਪਾਂ ਗੋਭੀ ਦੂਜੇ ਕੁ ਦਿਨ ਤੀਜੇ ਦਿਨ ਬਣਾ ਲੈਂਦੇ ਹਾਂ। ਗਾਜਰਾਂ ਦਾ ਐਂ ਵੀ ਇਹ ਖਰਾਬ ਨਹੀਂ ਹੁੰਦੀਆਂ ਹੈਗੀਆਂ। ਇਹ ਕੱਲ੍ਹ ਲਿਆਂਦੀ ਸੀ ਆਪਾਂ ਨੇ, ਸਵੇਰੇ ਆਪਾਂ ਨੂੰ ਟਾਈਮ ਨਹੀਂ ਲੱਗਿਆ ਹੈਗਾ ਧੋਣ ਦਾ। ਸਵੇਰੇ ਆਪਾਂ ਚਲੇ ਗਏ, ਤੁਹਾਨੂੰ ਦੱਸਿਆ ਵੀ ਭੋਗ ਤੇ। ਜੇ ਨਾ ਉਹਦੀ ਲਿਆਉਣ ਸਾਰ ਉਹਦੀ ਲਿਆ ਕੇ ਧੋ ਕੇ ਉਹਦੀ ਬਣਾ ਲਾ, ਫਿਰ ਵਧੀਆ। ਮਿੱਟੀ ਨਾ ਡਾਕਰ ਜੀ ਆ ਜਮੀ ਵਿੱਚ ਵਾਇਆ ਹੋ ਜਾਂਦਾ ਗਾ, ਗਾਰਾ ਜਿਹਾ ਬਾਹਲਾ ਹੋ ਜਾਂਦਾ ਗਾਜਰਾਂ ਨਾਲ, ਗਿੱਲੀ ਗਿੱਲੀ ਮਿੱਟੀ ਛੇਤੀ ਲਹਿ ਜਾਂਦੀ ਹੈ। ਗਾਜਰਾਂ ਧੋਣ 'ਚ ਵੀ ਦਿੱਕਤ ਆਉਂਦੀ ਹੈ। ਆਪਣੀ ਨਾ ਮਸ਼ੀਨ ਦਾ ਟਾਪਾ ਜਿਹਾ ਟੁੱਟ ਗਿਆ, ਉਹ ਸੁੱਕਣ ਵਾਲੀ ਦਾ, ਥੋੜ੍ਹੇ ਥੋੜ੍ਹੇ ਕੱਪੜੇ ਸੁੱਕਦੇ ਨੇ। ਹੁਣ ਇੱਕ ਗਲਾਫ ਲਾਇਆ ਸੀ ਆਪਾਂ ਰਜਾਈ ਦਾ, ਉਹ ਰਜਾਈਆਂ ਸਾਂਭਤੀਆਂ, ਕੰਬਲ ਕੱਢ ਲਏ, ਉਹ ਗਲਾਫ ਧੋ ਦਾਂਗੇ। ਕੁਛ ਆਪਣੇ ਦੋ ਸੂਟ ਇੱਧਰਲੇ ਹਲੇ ਪਏ ਨੇ ਧੋਣ ਵਾਲੇ ਚ, ਉਹ ਕੱਢ ਕੇ ਆਪਾਂ ਪਾਉਣੇ ਸੁੱਕਣ ਵਾਲੇ ਚ। ਹੋ ਜੇ ਆਪਾਂ ਕੱਪੜੇ ਸੁੱਕਣੇ ਪਾ ਲਓ ਜੀ, ਆਪਾਂ ਰੋਟੀ ਬਣਾ ਲਈਏ, ਬਸ ਚਾਰ ਪੰਜ ਕੁ ਰਹਿ ਗਈਆਂ। ਆਪਾਂ ਦੂਸਰੀ ਰੋਟੀ ਬਣਾਤੀ, ਮੋਤੀ ਦੀ ਰੋਟੀ ਬਣਾ ਲਈਏ ਕੁੱਤੇ ਦੀ ਆਪਾਂ। ਤੇ ਥੋੜ੍ਹੇ ਥੋੜ੍ਹੇ ਨਾਲ ਨਾ ਲੇਟ ਹੋ ਜਾਂਦੇ ਆ। ਸਬਜ਼ੀ ਆਪਾਂ ਬਣਾ ਕੇ ਜੇ ਆਪਾਂ ਗੈਸ ਤੇ, ਚੁੱਲ੍ਹੇ ਤੇ ਨਹੀਂ ਬਣਾਈ ਹੈਗੀ। ਚੁੱਲ੍ਹੇ ਤੇ ਤਾਂ ਅੱਜ ਮੈਂ ਲੇਟ ਹੋ ਗਈ ਸੀ ਨਾ, ਗਾਜਰਾਂ ਗੁਜਰਾਂ ਚੀਰਨ ਲੱਗੀ, ਸਬਜ਼ੀ ਕੱਟਦੀ ਕੁੱਟਦੀ ਨੂੰ ਵਾਹਵਾ ਟਾਈਮ ਲੱਗ ਗਈ, ਇਸ ਕਰਕੇ ਫਿਰ ਮੈਂ ਗੈਸ ਤੇ ਬਣਾਤੀ। ਮੈਂ ਚਲੋ ਹੁਣ ਤਾਂ ਆਪਾਂ ਚੁੱਲ੍ਹੇ ਤੇ ਬਣਾ ਲੈਣੇ, ਨਾਲੇ ਰੋਟੀ ਲਾ ਲੈਂਦੇ ਹਾਂ। ਅੱਜ ਆਪਾਂ ਲੇਟ ਹੋਣ ਕਰਕੇ ਫਿਰ ਆਪਾਂ ਗੈਸ ਤੇ ਬਣਾਤਾ ਸਾਰਾ ਕੁਛ। ਹੁਣ ਆਪਾਂ ਬਣਾ ਲਈਏ ਕੁੱਤੇ ਦੀਆਂ ਰੋਟੀਆਂ। ਇਹ ਕੁੱਤਾ ਨਾ ਆਪਣਾ ਨਾਰਮਲ ਰੋਟੀ ਖਾਂਦਾ, ਆਪਣੇ ਵਾਂਗੂ ਵੀ ਐਵੇਂ ਮੋਟੀ ਰੋਟੀ ਨਹੀਂ ਖਾਂਦਾ, ਜਿਵੇਂ ਆਪਾਂ ਪਤਲੀ ਰੋਟੀ ਖਾਂਦੇ ਉਵੇਂ ਰੋਟੀ ਖਾਂਦੇ ਜੀ। ਐਵੇਂ ਨਹੀਂ ਹੈਗਾ ਵੀ ਆਪਾਂ ਮੋਟੀਆਂ ਰੋਟੀਆਂ ਪਾ ਦਈਏ। ਜੇ ਕਈ ਵਾਰ ਮੇਰੀ ਮੰਮੀ ਆਈ ਮੈਂ ਕਹੂੰ ਕੁੱਤੇ ਦੀਆਂ ਰੋਟੀਆਂ ਪਾ ਦੇਣਾ ਚਾਰ ਮੋਟੀਆਂ, ਇਹ ਖਾਂਦਾ ਨਹੀਂ ਗਈ ਰੋਟੀਆਂ।
ਜਿਹੜਾ ਇਹ ਰੋਟੀ ਪਤਲੀ ਖਾਊਗਾ। ਤੁਹਾਨੂੰ ਆਪਾਂ ਦਿਖਾਉਣੇ ਦੀ ਕਿੰਨੀ ਖੁਰਾਕ ਆ। ਇਹ ਛੇ ਸੱਤ ਰੋਟੀਆਂ ਖਾਂਦਾ, ਅੱਧਾ ਕਿਲੋ ਦੁੱਧ ਪੀਂਦਾ ਜੀ, ਅੱਧਾ ਕਿਲੋ ਸਵੇਰੇ, ਅੱਧਾ ਕਿਲੋ ਸ਼ਾਮ ਨੂੰ, ਕਿਲੋ ਦੁੱਧ ਦਿੰਦੇ ਆ ਆਪਾਂ। ਨੂੰ ਪਾਉਣੇ ਰੋਟੀ, ਆਪਾਂ ਰੋਟੀ ਪਾ ਲਈਏ। ਦੇਖੋ ਤੁਸੀਂ ਰੋਟੀ ਦੀ ਖੁਰਾਕ ਖਾਂਦੇ ਦੀ। ਚਲੋ ਜੀ, ਆਪਾਂ ਰੋਟੀ ਬਣਾ ਲਈਏ, ਦੋ ਕੁ ਰਹਿ ਗਈਆਂ, ਆਪਾਂ ਰੋਟੀ ਬਣਾ ਕੇ ਮਿਲਦੇ ਹਾਂ ਤੁਹਾਨੂੰ। ਹੁਣ ਆਪਾਂ ਦੁੱਧ ਪਾ ਲਈਏ ਕੁੱਤੇ ਨੂੰ। ਪਹਿਲਾਂ ਇਹ ਦੁੱਧ ਪੀਊਗਾ। ਆ ਦੇਖ, ਇਹਨੂੰ ਪਤਾ ਲੱਗ ਗਿਆ ਵੀ ਮੈਨੂੰ ਦੁੱਧ ਪਾਉਂਦੇ ਨੇ। ਦੁੱਧ ਬਣਾਗਾ। ਚਲ ਫਿਰ ਆਪਾਂ ਖਾਣੇ ਰੋਟੀ, ਪਹਿਲਾਂ ਆਪਾਂ ਸਬਜ਼ੀ ਧਰਤੀ ਗਰਮ। ਸਬਜ਼ੀ ਗਾਜਰਾਂ ਮਟਰ ਆਪਣੇ। ਮੈਂ ਪਹਿਲਾਂ ਨਾ ਆਪਾਂ ਦੁੱਧ ਪਾ ਦਈਏ ਮੋਤੀ ਨੂੰ, ਫਿਰ ਆਪਾਂ ਰੋਟੀ ਪਾ ਲਈਏ, ਉਸ ਤੋਂ ਬਾਅਦ ਫਿਰ ਇਹਨੂੰ ਰੋਟੀ ਪਾ ਦਾਂਗੇ। ਲੈ ਦੁੱਧ ਦੇਖੋ, ਆਪਣਾ ਛੋਟਾ ਜੱਗ ਇੰਨਾ ਦੁੱਧ ਪੀਂਦਾ ਹੈ। ਆ ਜਾ ਮੋਤੀ, ਚੱਲ ਪੀ ਲਾ। ਲੈ ਇਹਨੂੰ ਹੁਣ ਆਪਾਂ ਦੁੱਧ ਪਾਤਾ, ਆਪਾਂ ਪਾ ਲਈਏ ਰੋਟੀ। ਸੁੱਕੀ ਸਬਜ਼ੀ ਘਿਓ ਤੋਂ ਬਿਨਾਂ ਵਧੀਆ ਨੀ ਲੱਗਦੀ। ਮੇਰਾ ਵੱਧਦਾ ਹੀ ਬੀਪੀ, ਡਾਕਟਰ ਨੇ ਕਰਤੀ ਬੰਦ, ਕਹਿੰਦੀ ਘਿਓ ਨਹੀਂ ਖਾਣਾ। ਚਲੋ ਆਪਾਂ ਥੋੜੀ ਜਿਹੀ ਮਲਾਈ ਪਾ ਲਾਂਗੇ, ਆਪਾਂ ਘਿਓ ਨਹੀਂ ਪਾਉਂਦੇ ਹੈਗੇ, ਫਿਰ ਨਾ ਐਵੇਂ ਬਿਮਾਰ ਔਖੇ ਹੁੰਦੇ ਆ, ਨਾਲੇ ਦਵਾਈ ਦਾ ਹੋ ਜਾਂਦਾ। ਚਲੋ ਜੀ, ਆਪਾਂ ਰੋਟੀ ਪਾ ਕੇ ਆਪਾਂ ਰੋਟੀ ਖਾ ਲਈਏ। ਚਲੋ ਜੀ, ਅੱਜ ਦੀ ਵੀਡੀਓ ਦੇ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।